ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣ ਜਾ ਰਹੇ ਹਾਂ ਜੀ, ਦੂਜਾ ਸੂਆ ਸੂਣ ਜਾ ਰਹੀ ਹੈ। ਸੋ ਦੋਸਤੋ, ਜਿਹੜੀ ਲੋਕੇਸ਼ਨ ਹੈਗੀ ਆ, ਥਾਂ ਟਿਕਾਣਾ ਹੈਗਾ ਪਿੰਡ ਦੋਸਤੋ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਤਕਰੀਬਨ ਦੋਸਤੋ ਕੈਰੋਂ ਪਿੰਡ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ। ਪੱਟੀ ਤਰਨ ਤਾਰਨ ਹਾਈਵੇ ਤੇ ਦੋਸਤੋ ਇਹ ਜਿਹੜਾ ਪਿੰਡ ਹੈਗਾ ਜੀ ਨੱਥੂ ਚੱਕ। ਸੋ ਦੋਸਤੋ, ਬੈਕਾਂ ਤੇ ਬਾਈ ਹੋਰਾਂ ਦਾ ਜਿਹੜਾ ਘਰ ਹੈਗਾ, ਕੰਟੈਕਟ ਨੰਬਰ ਜਿਹੜੇ ਇਕਾਨਵੇਂ ਚਾਰ ਸੌ ਛਿਆਨਵੇਂ ਹੈਗਾ ਜੀ ਤਿਹੱਤਰ ਤਿੰਨ ਸੌ ਇੱਕ, ਇਕਾਨਵੇਂ ਚਾਰ ਸੌ ਛਿਆਨਵੇਂ ਤਿਹੱਤਰ ਤਿੰਨ ਸੌ ਇੱਕ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਵੀਰ ਹੋਣਾ ਨਾਲ ਗੱਲਬਾਤ ਕਰਕੇ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਓਨਰ ਇਹਨਾਂ ਦੇ ਮਲਕੀਤ ਸਿੰਘ ਜੀ ਸਨ of Jaswant Singh ji ਹਨ। ਨੰਬਰ ਤੁਹਾਨੂੰ ਦੋਸਤੋ ਆਪਾਂ ਦੇ ਦਿੱਤੇ ਹਨ ਵੀਡੀਓ ਦੇ ਵਿੱਚ, ਚੱਲਦੇ ਵੀ ਕਰਾਂਗੇ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਬਾਈ ਹੋਰਾਂ ਦੇ ਨਾਲ ਬਾਤਚੀਤ ਕਰ ਸਕਦੇ ਹੋ। ਸੋ ਦੋਸਤੋ, ਇਸ ਝੋਟੀ ਦੀ ਡਿਟੇਲ ਮੈਂ ਖੁਦ ਹੀ ਤੁਹਾਨੂੰ ਦੱਸ ਦਿੰਦਾ, ਕਿਉਂਕਿ ਵੀਰ ਹੋਣੀ ਜੋਬ ਕਰਦੇ ਨੇ, ਸੋ ਇਸ ਟਾਈਮ ਜਿਹੜਾ ਘਰੇ ਨਹੀਂ ਹਨ, ਤੇ ਇਹਦੀ ਜਿਹੜੀ ਡਿਟੇਲ ਆ ਝੋਟੀ ਦੀ ਮੈਂ ਖੁਦ ਤੁਹਾਨੂੰ ਦੱਸ ਦਿੰਦਾ, ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਜਾਣਕਾਰੀ। ਦੂਜਾ ਸੂਆ ਕਿਸਾਨ ਵੀਰੋ ਇਹ ਸੂਣ ਜਾ ਰਹੀ ਆ, ਤਕਰੀਬਨ ਛੱਬੀ ਸਤਾਈ ਜੁਲਾਈ ਨੂੰ ਜਿਹੜੇ ਦਿਨ ਪੂਰੇ ਹਨ। ਬਾਕੀ ਸਿੰਗਾਂ ਦੀ ਬਣਤਰ, ਮੂੰਹ ਮੱਥਾ ਬਹੁਤ ਜ਼ਿਆਦਾ ਵਧੀਆ ਹੈਗਾ। ਝੋਟੀ ਬਿਲਕੁਲ ਪਿੱਠ ਪੂੜੇ ਦੀ ਵੀ ਤੁਹਾਨੂੰ ਵਿਖਾਵਾਂਗੇ ਆਪਾਂ ਜਦੋਂ ਲਾਸਟ ਤੇ ਤੋਰੀ, ਪਿੱਠ ਪੂੜੇ ਦੀ ਵੀ ਬਹੁਤ ਜ਼ਿਆਦਾ ਸੋਹਣੀ ਇਹ ਝੋਟੀ ਹੈਗੀ ਆ, ਰਾਜੀ ਆ, ਵਜਨਦਾਰ ਆ, ਕੱਦ ਕਾਠ ਵੀ ਕਾਫੀ ਵਧੀਆ। ਵੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਵੀ ਕੱਦ ਕਾਠ ਦੱਸਣਾ ਫਰਜ਼ ਬਣਦਾ, ਵੀ ਕੋਈ ਛੋਟੇ ਜਿਹੇ ਕੱਦ ਦੀ ਨਹੀਂ ਗੀ, ਸੋਹਣਾ ਕੱਦ ਕਾਠੀ ਹੈਗੀ ਆ। ਬਾਕੀ ਇੱਕ ਰੰਗ ਆ, ਪੂਛ ਜਿਹੜੀ ਆ ਤੁਸੀਂ ਉਹ ਵੇਖ ਸਕਦੇ ਹੋ, ਉਹ ਵਾਈਟ ਹੈਗੀ ਆ ਪਿੱਛੋਂ ਡੇਢ ਦੋ ਗਿੱਠਾਂ। ਬਾਕੀ ਟੋਟਲ ਜਿਹੜੀ ਓਵਰਆਲ ਬਲੈਕ ਇਹ ਝੋਟੀ ਆ। ਥਣਾਂ ਦੀ ਦੋਸਤੋ ਜਿਹੜੀ ਖੱਬੇ ਪਾਸੇ ਦੀ ਸਾਈਡ ਆ, ਉਹ ਜ਼ਰੂਰ ਤੁਸੀਂ ਨਜ਼ਰ ਮਾਰ ਸਕਦੇ ਹੋ। ਬਿਲਕੁਲ ਸੋਹਣਾ ਥਣ ਆ ਦੋਸਤੋ, ਬਰਾਬਰਤਾ ਬਿਲਕੁਲ ਚਾਰੇ ਥਣਾਂ ਦੀ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ। ਅਗਲੇ ਮਗਰਲੇ ਥਣਾਂ ਦਾ ਗੈਪ ਬਿਲਕੁਲ ਵਧੀਆ ਹੈਗਾ, ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਜਿਹੜੀ ਪਹਿਲੇ ਸੂਏ ਦੀ ਮਿਲਕਿੰਗ ਇਸ ਦੀ ਸੀਗੀ ਬਾਰਾਂ ਲੀਟਰ ਦੋਸਤੋ, ਪਹਿਲੇ ਸੂਏ ਦਾ ਮਿਲਕ ਇਸ ਨੇ ਚੁਆਇਆ ਹੋਇਆ ਹੈ। ਘਰ ਦੀ ਜੰਮੀ ਪਲੀ ਆ, ਕੋਈ ਵਪਾਰ ਲਾਈਨ ਦੀ ਜਿਹੜੀ ਇਹ ਮੱਝ ਨਹੀਂ ਹੈਗੀ। ਦੂਜੇ ਸੂਏ ਦੇ ਵਿੱਚੋਂ ਬਾਰਾਂ ਹੁਣ ਪਲੱਸ ਦੀ ਉਮੀਦ ਕੀਤੀ ਜਾਂਦੀ ਆ। ਤਕਰੀਬਨ ਹਜੇ ਅਠਾਰਾਂ ਤਰੀਕ ਹੈ ਜੀ ਅੱਜ, ਅਠਾਰਾਂ ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾਈ ਆ, ਤੇ ਅੱਠ ਕੁ ਦਿਨ ਹਜੇ ਹੋਰ ਤਕਰੀਬਨ ਲੈ ਜਾਣੇ ਨੇ, ਢਿੱਲਾਂ ਹਜੇ ਹੈਗੀਆਂ ਨੇ।
ਸੋ ਜਿਸ ਵੀਰ ਭਰਾ ਨੇ ਇਹ ਝੋਟੀ ਖਰੀਦਣੀ ਆ, ਉਹ ਕੰਟੈਕਟ ਨੰਬਰ ਦੋਸਤੋ ਆਪਾਂ ਵੀਡੀਓ ਦੇ ਵਿੱਚ ਦੇ ਦਿੱਤੇ ਹਨ ਵੀਰ ਹੋਣਾ ਦੇ, ਮਲਕੀਤ ਸਿੰਘ ਹੋਣਾ ਦੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵੀਰ ਹੋਣਾ ਨਾਲ ਬਾਤਚੀਤ ਕਰ ਸਕਦੇ ਹੋ। ਆਪਦੀ ਮੌਕੇ 'ਤੇ ਪਹੁੰਚ ਕੇ ਬਿਲਕੁਲ ਨਿਰਖ ਪਰਖ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਮੁੱਲ ਦੀ ਮੁੱਲ ਦੀ ਗੱਲ ਕਰੀਏ ਕਿਸਾਨ ਵੀਰੋ ਤੇ ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਈਆ ਇਸ ਝੋਟੀ ਦੀ ਜਿਹੜੀ ਡਿਮਾਂਡ ਹੈਗੀ ਆ। ਇੱਕ ਲੱਖ ਤੀਹ ਹਜ਼ਾਰ ਰੁਪਈਆ ਵੀਰ ਹੋਣਾ ਵੱਲੋਂ ਇਸ ਝੋਟੀ ਦੀ ਡਿਮਾਂਡ ਆ। ਬਾਕੀ ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤੇ ਜਾਣਗੇ। ਸੋ ਬਾਕੀ ਮੌਕੇ 'ਤੇ ਪਹੁੰਚ ਕੇ ਤੁਸੀਂ ਆਪਦੀ ਮਨਮਰਜ਼ੀ ਦਾ ਆਪਦੇ ਹਿਸਾਬ ਨਾਲ ਰੇਟ ਲਗਾ ਸਕਦੇ ਹੋ। ਬਾਈ ਨੂੰ ਪੜਤੇ ਵਿੱਚ ਹੋਵੇਗਾ, ਪੁੱਗੇਗਾ, ਤੁਹਾਡੇ ਨਾਲ ਸੌਦਾ ਵੀ ਜ਼ਰੂਰ ਕਰ ਲੈਣਗੇ। ਸੋ ਇੱਕ ਵਾਰੀ ਵੀਰ ਨੂੰ ਕਹਿੰਦੇ ਆਪਾਂ ਛੋਟੇ ਨੂੰ ਵੀ ਤੋਰ ਕੇ ਜ਼ਰੂਰ ਵਿਖਾ ਦਈਏ। ਆ ਪੰਜੀ ਫੜ ਲੈ, ਕੋਈ ਗੱਲ ਨਹੀਂ, ਡਰਾ ਡਰਾਇਓ ਨਾ ਆਪਾਂ, ਹੌਲੀ ਤੋਂ ਹੌਲੀ ਹੌਲੀ ਤੋਰਨੀ ਆਪਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਦੋਸਤੋ ਹਜੇ ਦਿਨ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਛੱਬੀ ਨੂੰ ਜਿਹੜੇ ਜੁਲਾਈ ਨੂੰ ਦਿਨ ਪੂਰੇ ਨੇ, ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਹਜੇ ਆਰਡਰ ਹੋਰ ਵੀ ਕਾਫੀ ਸੋਹਣਾ ਬਣਾ ਕੇ ਤਿਆਰ ਕਰ ਲੈਣਾ। ਤਕਰੀਬਨ ਇੱਕ ਹਫ਼ਤੇ ਤੋਂ ਇੱਕ ਅੱਧਾ ਦਿਨ ਉੱਪਰ ਦਾ ਸਮਾਂ ਪਿਆ ਹੋਇਆ ਵੀ ਛੱਬੀ ਨੂੰ ਦਿਨ ਪੂਰੇ ਹੋਣੇ ਆ, ਕੋਈ ਦੋ ਚਾਰ ਦਿਨ ਤਿੰਨ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਜੇ। ਬਾਕੀ ਵਧੀਆ ਮਿਲਕਿੰਗ ਵਾਲੀ ਦੋਸਤੋ ਇਹ ਜਿਹੜੀ ਝੋਟੀ ਹੈਗੀ ਆ, ਪੂਰੀ ਜਾਨ ਦੇ ਵਿੱਚ ਹੈਗੀ ਆ। ਠੀਕ ਹੈ, ਬੰਨ ਲਈਏ, ਕੋਈ ਗੱਲ ਨਹੀਂ, ਬੰਨ ਲਈਏ। ਠੀਕ ਆ। ਬਾਕੀ ਕਿਸਾਨ ਵੀਰੋ ਇੱਕ ਵਾਰੀ ਫਿਰ ਜਿਹੜਾ ਤੁਸੀਂ ਅੰਦਾਜ਼ਾ ਜਿਹੜਾ ਹਾਈਟ ਦਾ ਉਹ ਲਗਾ ਸਕਦੇ ਹੋ। ਨਾਲ ਇਸ ਦੇ ਜਿਹੜੀ ਮੱਝ ਵੀ ਬੱਝੀ ਆ, ਉਸ ਦੀ ਤੇ ਇਹਦੀ ਹਾਈਟ ਵਿੱਚ ਵੀ ਕਾਫੀ ਜ਼ਿਆਦਾ ਫਰਕ ਹੈਗਾ। ਵਧੀਆ ਕੱਦ ਕਾਠੀ ਵਜਨ ਦੇ ਵਿੱਚ ਹੈਗੀ ਆ। ਸੋ ਤੁਸੀਂ ਕੰਟੈਕਟ ਕਰ ਸਕਦੇ ਹੋ ਵੀਰ ਉਹਨਾਂ ਦੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਉਹਨਾਂ ਨਾਲ ਬਾਤਚੀਤ ਕਰਕੇ ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।